ਸੋ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਇੱਕ ਮੈਡੀਕਲ ਦੀ ਵਿਦਿਆਰਥਣ ਤੇ ਤਿੰਨ ਲੋਕਾਂ ਨੇ ਹਮਲਾ ਕੀਤਾ ਹੈ। ਦੱਸਦੀ ਹੈ ਕਿ ਆਰੋਪੀਆਂ ਨੇ ਉਸਦੇ ਕੱਪੜੇ ਤੱਕ ਫਾੜ ਦਿੱਤੇ। ਵਿਦਿਆਰਥਣ ਦੇ ਸਟਾਲ ਦੇ ਨਾਲ ਹੀ ਉਸ ਦਾ ਮੂੰਹ ਬੰਨ੍ਹ ਦਿੱਤਾ ਗਿਆ ਹੈ ਤਾਂ ਜੋ ਉਹ ਸ਼ੋਰ ਨਾ ਮਚਾ ਸਕੇ। ਸੋ ਵਿਦਿਆਰਥਣ ਕਿਸੇ ਤਰੀਕੇ ਨਾਲ ਹੀ ਉਹਨਾਂ ਦੇ ਚੁੰਗਲ ਤੋਂ ਨਿਕਲ ਕੇ ਇੱਕ ਇਮਾਰਤ ਦੇ ਪਿੱਛੇ ਛੁਪ ਜਾਂਦੀ ਹੈ ਅਤੇ ਮੁਸ਼ਕਲ ਨਾਲ ਖੁਦ ਨੂੰ ਬਚਾ ਲੈਂਦੀ ਹੈ। ਸੋ ਨਾਮੀ ਸਿੱਖਿਆ ਕੇਂਦਰ ਦੇ ਵੱਖ-ਵੱਖ ਥਾਵਾਂ ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਸਨ, ਹਰ ਥਾਂ ਤੇ ਸੁਰੱਖਿਆ ਕਰਮੀ ਵੀ ਮੌਜੂਦ ਸਨ। ਬਾਵਜੂਦ ਇਸ ਦੇ ਹਮਲਾਵਰ ਹੈ ਜਿਹੜਾ ਕਿਵੇਂ ਦਾਖਲ ਹੋਏ, ਇਸ ਦਾ ਜਵਾਬ ਮੈਨੇਜਮੈਂਟ ਦੇ ਕੋਲ ਹੈ ਹੀ ਨਹੀਂ। ਉੱਥੇ ਵਿਦਿਆਰਥੀਆਂ ਨੇ ਆਰੋਪੀਆਂ ਦੇ ਖਿਲਾਫ ਕਾਰਵਾਈ ਦੇ ਲਈ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ ਆਰੋਪੀ ਕਾਰ ਵਿੱਚ ਦਾਖਲ ਹੋਏ, ਦਸ ਮਿੰਟ ਵਿੱਚ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਥਾਣਾ ਜੋਧਾ ਦੇ ਜਾਂਚ ਅਧਿਕਾਰੀ ਹੀਰਾ ਸਿੰਘ ਨੇ ਮੌਕੇ ਤੇ ਦਲਬਲ ਦੇ ਨਾਲ ਪਹੁੰਚੇ ਅਤੇ ਇਸ ਮਾਮਲੇ ਤੇ ਕਾਰਵਾਈ ਦੀ ਗੱਲ ਆਖੀ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਤੁਹਾਡੇ ਕੋਲ ਆਈ ਸੀ?
ਸਬ ਡਿਵੀਜ਼ਨ ਦਾਖਾ ਦੇ ਥਾਣਾ ਜੋਧਾ ਵਿਖੇ ਸਰਾਭਾ ਪਿੰਡ ਦੇ ਵਿੱਚ ਜੋ ਅ, ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਨਰਸਿੰਗ ਕਾਲਜ ਹੈ, ਉੱਥੋਂ ਦੀ ਸਾਨੂੰ ਇੱਕ ਅੱਜ ਕੰਪਲੇਂਟ ਰਿਸੀਵ ਹੋਈ ਸੀਗੀ ਕਿ ਕੱਲ੍ਹ ਕਰੀਬ ਛੇ ਵਜੇ ਅ, ਇੱਕ ਲੜਕੀ ਆ ਜੋ ਨਰਸਿੰਗ ਕਾਲਜ ਦੇ ਵਿੱਚ ਪੜ੍ਹਦੀ ਹੈ, ਜਿਹਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ। ਉਹ ਲੜਕੀ ਜਦੋਂ ਸ਼ਾਮ ਨੂੰ ਇੱਥੇ ਕੈਂਪਸ ਦੇ ਅੰਦਰ ਆਪਣੀ ਟਹਿਲ ਰਹੀ ਸੀ ਤਾਂ ਕੋਈ ਤਿੰਨ ਅਣਪਛਾਤੇ ਨੌਜਵਾਨ ਆਉਂਦੇ ਨੇ, ਜੋ ਕਿ ਉਸ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਵਿੱਚ ਉਸਦੇ ਅ, ਜੋ ਅੱਪਰ ਕਲੋਥਸ ਆ ਉਹ ਵੀ ਪਾੜਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਦਾ ਕਿ ਬੰਦਾ ਆ ਰਿਹਾ ਤਾਂ ਉਸ ਤੋਂ ਉਹ ਨਿਕਲ ਜਾਂਦੇ ਨੇ। ਜਿਸ 'ਤੇ ਸਾਨੂੰ ਅੱਜ ਜਦੋਂ ਇਨਫੋਰਮੇਸ਼ਨ ਰਿਸੀਵ ਹੋਈ, ਤੁਰੰਤ ਸਾਡੇ ਕੰਸਰਨਡ ਐਸਐਚਓ ਜੋਧਾ, ਨਾਲ ਸਾਡੇ ਲੇਡੀ ਕਾਂਸਟੇਬਲ, ਨਾਲ ਸਾਡੀ ਹੋਰ ਸੀਸੀਟੀਵੀ ਦੇ ਪ੍ਰੋਫੈਸ਼ਨਲਸ, ਨਾਲ ਮੈਂ ਖੁਦ ਇੱਥੇ ਮੌਕੇ 'ਤੇ ਪਹੁੰਚਿਆ ਵਾਂ। ਲੜਕੀ ਦੀ ਸਟੇਟਮੈਂਟ ਲਈ ਜਾ ਰਹੀ ਹੈ। ਜੋ ਵੀ ਸਟੇਟਮੈਂਟ ਦੇ ਮੁਤਾਬਕ ਅਫੈਂਸ ਬਣੂਗਾ, ਜੋ ਕਿ ਬੀਐਨਐਸ ਦੇ ਤਹਿਤ, ਉਸ ਦੇ ਤਹਿਤ ਅਨਨੋਨ ਦੇ ਖਿਲਾਫ ਪਰਚਾ ਰਜਿਸਟਰ ਕਰ ਕੀਤਾ ਜਾ ਰਿਹਾ ਵਾ। ਪਰਚਾ ਰਜਿਸਟਰ ਕਰਨ ਤੋਂ ਬਾਅਦ ਸਾਡੀ ਇਨਵੈਸਟੀਗੇਸ਼ਨ ਕੰਟੀਨਿਊਟੀ ਦੇ ਵਿੱਚ ਹੈ। ਸਾਨੂੰ ਕਾਫੀ ਵਾਈਟਲ ਕਲੂਜ਼ ਵੀ ਮਿਲੇ ਨੇ ਅਤੇ ਬਹੁਤ ਜਲਦੀ ਅਸੀਂ ਜੋ ਇਸ ਦੇ ਵਿੱਚ ਮੇਨ ਕਲਪਰੇਟ ਆ ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਲੜਕੀ ਦੀ ਹਾਲਤ ਕਿੱਦਾਂ ਦੀ ਹੈ?
ਸਰ ਜਿਹੜੀ
ਲੜਕੀ ਦੀ ਹਾਲਤ ਠੀਕ ਹੈ ਜੀ, ਨਾਰਮਲ।
ਸਰ, ਜਿਹੜੀ ਲੜਕੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਲੋਕਲ ਹੈ ਜਾਂ ਬਾਹਰੋਂ ਕਿਤੋਂ ਆਈ ਸ਼ਹਿਰ?
ਨਹੀਂ, ਅ, ਅਸੀਂ ਉਹਦੀ ਕੋਈ ਵੀ ਆਇਡੈਂਟੀਟੀ ਰਿਵੀਲ ਨਹੀਂ ਕਰ ਸਕਦੇ ਜੀ ਅਤੇ ਉਹ ਇੱਥੋਂ ਦੀ ਸਟੂਡੈਂਟ ਆ ਜੀ।
ਤੇ ਸਰ, ਉਹ ਇਕੱਲੀ ਸੀਗੀ ਜਾਂ ਕੋਈ ਹੋਰ?
ਉਹ ਇਕੱਲੀ ਸੀ ਉਸ ਟਾਈਮ ਜੀ, ਇਕੱਲੀ ਟਹਿਲ ਰਹੀ ਸੀ ਜੀ।
ਤੇ ਸਰ, ਇਹਦੇ 'ਚ ਪਤਾ ਲੱਗਿਆ ਜਿਨ੍ਹਾਂ ਨੇ ਜਿਹੜੇ ਮੁੰਡੇ ਸੀਗੇ ਉਹ ਲੋਕਲ ਇੱਥੇ ਦੇ ਸੀਗੇ ਕੰਮ?
ਉਹ ਲੋਕਲ ਸੀਗੇ ਜਾਂ ਬਾ-
ਹਜੇ ਮੁਕੱਦਮਾ ਅਨਨੋਨ ਦੇ ਖਿਲਾਫ ਆ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਹੁਤ ਜਲਦੀ ਉਹਨਾਂ ਦੀ ਪਛਾਣ ਕਰ ਲਈ ਜਾਊਗੀ ਜੀ।
ਸਰ, ਸਟੂਡੈਂਟਸ ਦੀ ਸਿਕਿਉਰਿਟੀ ਲਈ ਕੋਈ ਕਾਲਜ ਵਾਲਿਆਂ ਨੂੰ ਵੀ ਕਿਹਾ ਗਿਆ ਹੋਵੇ ਕਿ ਕੁਛ ਸ਼ਾਮ ਦੇ ਟਾਈਮ ਕਹਿੰਦੇ ਵੀ ਉਰੇ ਸਿਕਿਉਰਿਟੀ ਦੀ ਥੋੜ੍ਹੀ ਕਮੀ ਰਹਿੰਦੀ ਹੈ?
ਬਿਲਕੁਲ ਜੀ, ਕਾਲਜ ਕਿਉਂਕਿ ਕੈਂਪਸ ਦੇ ਅੰਦਰ ਹੋਇਆ ਵਾ, ਕੈਂਪਸ ਦੇ ਅੰਦਰ ਬਾਹਰੋਂ ਪੁਲਿਸ ਦਾ, ਕਿਉਂਕਿ it's a female college, ਕੋਈ ਪੁਲਿਸ ਦੀ ਇੰਟਰਫੇਰੈਂਸ ਤਾਂ ਨਹੀਂ ਹੁੰਦੀ ਗੀ।
ਜੀ।
ਬਟ ਅਸੀਂ ਕੈਂਪਸ ਦੀ ਮੈਨੇਜਮੈਂਟ, ਪ੍ਰਿੰਸੀਪਲ ਸਾਹਿਬ, ਹਸਪੀਟਲ ਦੇ ਸੁਪਰਡੈਂਟ ਸਾਹਿਬ, ਬਾਕੀ ਕਾਲਜਸ ਦੇ ਪ੍ਰਿੰਸੀਪਲ ਸਾਹਿਬ, ਸਾਰਿਆਂ ਨੂੰ ਸਲਾਹ ਦਿੱਤੀ ਆ ਕਿ ਕੈਂ ਕੈਂਪਸ ਦੇ ਵਿੱਚ ਸਿਕਿਉਰਿਟੀ ਬੀਫ ਅਪ ਕੀਤੀ ਜਾਵੇ ਅਤੇ ਦੂਸਰਾ ਵੱਧ ਤੋਂ ਵੱਧ ਸੀਸੀਟੀਵੀ ਕੈਮਰਾਜ਼ ਵਧਾਏ ਜਾਣ ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਉਹ ਕੈਦ ਹੋ ਜੇ ਅਤੇ ਜਿਵੇਂ ਵੀ ਕੋਈ ਇਹੋ ਜਿਹਾ ਕ੍ਰਿਮੀਨਲ ਅਫੈਂਸ ਸਾਹਮਣੇ ਆਉਂਦਾ ਵਾ, ਉੱਥੇ ਅਸੀਂ ਬੰਦੇ ਆਇਡੈਂਟੀਫਾਈ ਕਰਨ ਦੇ ਵਿੱਚ ਸੌਖਾ ਹੋਵੇ। ਬਾਕੀ ਅਸੀਂ ਵੀ ਇੱਥੇ ਗਰਲਸ ਕਾਲਜ ਹੋਣ ਕਰਕੇ ਬਾਹਰ ਗਸ਼ਤ ਰਹਿੰਦੀ ਹੈ, ਬਟ ਇਹ ਇੰਸੀਡੈਂਟ ਕਾਲਜ ਦੇ ਵਿੱਚ ਅੰਦਰ ਸੀਗਾ, ਸੋ ਇਹਦੇ ਬਾਰੇ ਮੈਨੇਜਮੈਂਟ ਹੀ ਦੱਸ ਸਕਦੀ ਹੈ, ਬਟ ਉਹਨਾਂ ਨੂੰ ਅਸੀਂ ਸਲਾਹ ਜ਼ਰੂਰ ਦਿੱਤੀ ਹੈ ਕਿ ਇੱਥੇ ਸਿਕਿਉਰਿਟੀ ਵਧਾਈ ਜਾਵੇ ਜੀ।
ਸਰ, ਇਹ ਜਿਹੜੀ ਅ, ਜੋ ਹੋਇਆ, ਇਹ ਕੱਲ੍ਹ ਹੋਇਆ ਜਾਂ ਅਰਲੀ ਮੋਰਨਿੰਗ ਹੋਇਆ?
ਇਹ ਕੱਲ੍ਹ ਸ਼ਾਮ ਜੀ ਛੇ ਵਜੇ ਦੇ ਕਰੀਬ।
ਤੇ ਸਰ, ਪੁਲਿਸ ਨੂੰ ਇਨਫੋਰਮੇਸ਼ਨ ਕਦੋਂ ਮਿਲੀ ਇਹ?
ਪੁਲਿਸ ਨੂੰ ਇਨਫੋਰਮੇਸ਼ਨ ਅੱਜ ਮਿਲੀ ਹੈ ਜੀ।
ਸਰ, ਕਾਰਨ ਇਹ ਲੇਟ ਕਿਉਂ ਇਨਫੋਰਮੇਸ਼ਨ?
ਗਰਲਸ ਦੱਸ ਰਹੀਆਂ ਕਿ ਉਹਨਾਂ ਨੇ ਜੀ ਸਿੱਧਾ ਪੁਲਿਸ ਤੋਂ ਤੋਂ ਤੱਕ ਰੀਚ ਨਹੀਂ ਕੀਤੀ।
ਜੀ।
ਗਰਲਸ ਨੇ ਇਸ ਇੰਸੀਡੈਂਟ ਨੂੰ ਮੈਨੇਜਮੈਂਟ ਦੇ ਵਿੱਚ ਧਿਆਨ ਦੇ ਵਿੱਚ ਰਹਿੰਦਾ ਤੇ ਮੈਨੇਜਮੈਂਟ ਨੇ ਸਾਨੂੰ ਇਹ ਅੱਜ ਦੱਸਿਆ ਜੀ ਇੰਸੀਡੈਂਟ ਬਾਰੇ।
ਸਰ, ਇਹਦੇ 'ਚ ਕੋਈ ਸੀਸੀਟੀਵੀ, ਜਿਸ ਜਗ੍ਹਾ 'ਤੇ ਹੋਇਆ ਉੱਥੇ ਸੀਸੀਟੀਵੀ ਲੱਗੇ ਸੀਗੇ ਕੋਈ?
ਇਹ ਹਜੇ ਆਇਡੈਂਟੀਫਾਈ ਕਰ ਰਹੇ ਹਾਂ ਜੀ, ਇਹਦੇ ਬਾਰੇ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ, ਤੁਹਾਨੂੰ ਇਹਦੇ ਬਾਰੇ ਨਹੀਂ ਦੱਸ ਸਕਦੇ ਜੀ।